ਸਿੱਖ ਧਰਮ ਦੇ ਵਿੱਚ ਯੋਗਾ ਨਾਂ ਦੀ ਕੋਈ ਮਹੱਤਤਾ ਹੈ ਨਹੀਂ। ਇਹ ਯੋਗਾ ਕਰਾਉਣੇ, ਉਸ ਦੇ ਬਦਲੇ ਅਸੀਂ ਜਿਹੜੇ ਨੌਜਵਾਨ ਆ ਜਾਂ ਬੱਚੇ ਆ, ਉਹਨਾਂ ਨੂੰ ਅਸੀਂ ਸ਼ਸਤਰ ਵਿਦਿਆ ਦਈਏ, ਗੱਤਕੇ ਦੀ ਸਿਖਲਾਈ ਦਈਏ, Gurbani ਨਾਲ ਜੋੜੀਏ। ਔਰ ਸਾਨੂੰ ਜਿਹੜੇ ਲੋਕਾਂ ਨੂੰ, ਜਿਹੜੀਆਂ ਸੰਗਤਾਂ ਹੈ, ਉਹਨਾਂ ਨੂੰ ਸਾਨੂੰ ਸਹੀ ਜਿਹੜਾ ਰਸਤਾ ਹੈ ਉਸ ਬੰਨੇ ਤੋਰਨਾ ਚਾਹੀਦਾ। ਇਹਨਾਂ ਯੋਗਿਆਂ ਦੇ ਵਿੱਚ ਸਾਨੂੰ ਨਹੀਂ ਸੰਗਤਾਂ ਨੂੰ ਲਾਉਣਾ ਚਾਹੀਦਾ ਜੀ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਿੱਖ ਧਰਮ ਦੇ ਵਿੱਚ ਯੋਗਾ ਨਾਂ ਦੀ ਕੋਈ ਮਹੱਤਤਾ ਹੈ ਨਹੀਂ, ਔਰ ਜਿੱਥੇ ਅਸੀਂ ਇਹ ਯੋਗਾ ਕਰਾਉਣੇ, ਉਸ ਦੇ ਬਦਲੇ ਅਸੀਂ ਜਿਹੜੇ ਨੌਜਵਾਨ ਆ ਜਾਂ ਬੱਚੇ ਆ, ਉਹਨਾਂ ਨੂੰ ਅਸੀਂ ਸ਼ਸਤਰ ਵਿਦਿਆ ਦਈਏ, ਗੱਤਕੇ ਦੀ ਸਿਖਲਾਈ ਦਈਏ, Gurbani ਨਾਲ ਜੋੜੀਏ। ਔਰ ਮੈਂ ਸਮਝਦਾ ਕਿ ਜੇ ਸਿੱਖ ਧਰਮ ਦੇ ਵਿੱਚ ਅਸੀਂ ਰਹਿ ਕੇ ਅਸੀਂ ਯੋਗੇ ਵਗੈਰਾ ਕਰਨੇ ਆ ਤੇ ਸਾਨੂੰ ਸਿੱਖ ਕਹਾਉਣ ਦਾ ਕੋਈ ਹੱਕ ਨਹੀਂਗਾ। ਔਰ ਸਿੱਖ ਧਰਮ ਦੇ ਵਿੱਚ ਇਹੀ ਆ, ਅਸੀਂ ਘੋੜ ਸਵਾਰੀਆਂ, ਜਿਵੇਂ ਜੰਗ ਦੀ ਰਿਹਰਸਲ ਆ, ਜਿਸ ਤਰ੍ਹਾਂ ਪਹਿਲਾਂ ਗੁਰੂ ਸਾਹਿਬਾਨਾਂ ਦੇ ਸਮੇਂ ਕਰਾਉਂਦੇ ਰਹੇ ਆ, ਅਸੀਂ ਬੱਚਿਆਂ ਨੂੰ ਇਹ Gurbani ਨਾਲ ਜੋੜੀਏ, ਬਾਣੀ ਬਾਣੇ ਨਾਲ ਜੋੜੀਏ ਤੇ ਸਾਨੂੰ ਇਹਨਾਂ ਯੋਗਿਆਂ ਦੇ ਵਿੱਚ ਨਹੀਂ ਪੈਣਾ ਚਾਹੀਦਾ। ਇੱਕ ਸਿਰਮੌਰ ਸੰਸਥਾ ਹੈ ਵੀ ਬੀਬੀ ਭਲਾਈ, ਮਾਤਾ ਕੌਲਾਂ ਜੀ ਜਿਹੜਾ ਹੈਗਾ ਵਾ ਭਲਾਈ ਕੇਂਦਰ ਆ, ਔਰ ਸਾਨੂੰ ਜਿਹੜੇ ਲੋਕਾਂ ਨੂੰ, ਜਿਹੜੀਆਂ ਸੰਗਤਾਂ ਹੈ, ਉਹਨਾਂ ਨੂੰ ਸਾਨੂੰ ਸਹੀ ਜਿਹੜਾ ਰਸਤਾ ਹੈ ਉਸ ਬੰਨੇ ਤੋਰਨਾ ਚਾਹੀਦਾ। ਇਹਨਾਂ ਯੋਗਿਆਂ ਦੇ ਵਿੱਚ ਸਾਨੂੰ ਨਹੀਂ ਸੰਗਤਾਂ ਨੂੰ ਲਾਉਣਾ ਚਾਹੀਦਾ ਜੀ।
ਕੀ ਲੱਗਦਾ ਕਿ ਭਾਈ ਅਮਨਦੀਪ ਜੀ ਖੁਦ ਵੀ ਯੋਗਾ ਕਰ ਰਹੇ ਨੇ, ਸੰਗਤਾਂ ਤੋਂ ਵੀ ਕਰਾਈ ਜਾਂਦੀ, ਕਿ ਉਹਨਾਂ ਨੂੰ ਚਾਹੀਦਾ ਕਿ ਸ਼ਸਤਰ ਵਿੱਦਿਆ ਬਾਰੇ ਥੋੜ੍ਹੀ ਜਾਣਕਾਰੀ ਦੇਣੀ?
ਇਹ ਤੇ ਹੁਣ ਉਹਨਾਂ ਨੂੰ ਵੀ ਸਮਝ ਚਾਹੀਦੀ ਆ ਕਿ ਵੀ ਅਸੀਂ ਸਿੱਖ ਹੋਣ ਦੇ ਨਾਤੇ ਇੱਕ ਬੰਨੇ ਅਸੀਂ ਪ੍ਰਚਾਰ ਕਰ ਰਹੇ ਹਾਂ, ਔਰ ਮੈਂ ਸਮਝਦਾ ਕਿ ਜਿਹੜਾ ਪ੍ਰਚਾਰ ਆ ਫਿਰ ਇਹ ਵੀ ਇੱਕ ਵਿਖਾਵਾ ਹੀ ਆ। ਜੇ ਫਿਰ ਵੀ ਸਾਡੀ ਜਿਹੜੀ ਸੋਚ ਆ, ਸਾਡੀ ਬੁੱਧੀ ਆ, ਉਹ ਯੋਗਿਆਂ ਨਾਲ ਹੀ ਜੁੜੀ ਆ, ਤੇ ਮੈਂ ਸਮਝਦਾ ਕੋਈ ਵਧੀਆ ਗੱਲ ਨਹੀਂ ਹੈਗੀ।
ਤੁਸੀਂ ਨਿੰਦਾ ਕਰਦੇ ਹੋ?
ਮੈਂ ਤੇ ਇਸ ਤੇ ਯੋਗੇ ਦੀ ਪੁਰਜ਼ੋਰ ਨਿੰਦਾ ਕਰਦਾ ਆ ਕਿ ਸਾਨੂੰ ਸਿੱਖ ਧਰਮ ਦੇ ਵਿੱਚ ਰਹਿ ਕੇ ਜਿਹੜੇ ਯੋਗਿਆਂ ਦੇ ਯੋਗੇ ਨਹੀਂ ਕਰਨੇ ਚਾਹੀਦੇ। ਸਾਨੂੰ ਸ਼ਸਤਰ ਵਿਦਿਆ Gurbani ਨਾਲ, Gurbani ਅਸੀਂ ਚੌਂਕੜੇ ਮਾਰ ਕੇ ਬੈਠੀਏ, ਪੜ੍ਹੀਏ, ਸਾਡੇ ਆਟੋਮੈਟਿਕ ਜਿਹੜੇ ਆ ਗੁਰੂ ਸਾਹਿਬ ਜੀ ਨੇ ਸਾਨੂੰ ਸੁਝਾਅ ਦਿੱਤਾ ਆ, ਜਿਵੇਂ ਦਸਤਾਰ ਸਜਾਉਣੀ ਆ। ਅਸੀਂ ਜੇ ਇਹ ਕਹਿੰਦੇ ਲੋਕ, ਸਾਨੂੰ ਗੁਰੂ ਸਾਹਿਬ ਜੀ ਨੇ ਇਹੋ ਜਿਹੀ ਸਿੱਖਿਆ ਦਿੱਤੀ ਆ ਕਿ ਜਦੋਂ ਅਸੀਂ ਦਸਤਾਰ ਸਜਾਉਣੇ ਆ, ਆਟੋਮੈਟਿਕਲੀ ਸਾਡੀ ਗੁਰੂ ਸਾਹਿਬ ਜੀ ਜਿਹੜੇ ਆ ਸਾਰੇ ਸਰੀਰ ਦੀ ਸਾਡੀ ਕਸਰਤ ਹੋ ਜਾਂਦੀ ਆ, ਯੋਗੇ ਦੀ ਸਾਨੂੰ ਜ਼ਰੂਰਤ ਨਹੀਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਬੇਨਤੀ ਆ ਕਿ ਜਿਹੜਾ ਇਹ ਯੋਗਾ ਵਾ, ਇਹਨਾਂ ਨੂੰ ਨਾਮ ਗਲਤ ਦੇ ਕੇ ਭਾਈ ਅਮਨਦੀਪ ਹੋਣਾਂ ਨੇ ਜਿਹੜਾ ਕਿ ਇਹ ਯੋਗਾ ਕੀਤਾ ਵਾ, ਇਹ ਸਰੇਆਮ ਪਤਾ ਲੱਗ ਰਿਹਾ। ਅੱਜ ਹੀ ਮੈਂ ਥੋੜ੍ਹੀ ਦੇਰ ਪਹਿਲਾਂ ਵੀਡੀਓ ਵੇਖੀ ਆ ਤੇ ਇਹ ਬਹੁਤ ਹੀ ਗਲਤ ਗੱਲ ਆ। ਸਾਈਂ ਸਿੱਖ ਪੰਥ ਦਾ ਪੈਸਾ ਖਾ ਕੇ, ਸੰਗਤ ਦੀ ਦਿੱਤੀ ਹੋਈ ਸੇਵਾ ਅਸੀਂ ਖਾ ਕੇ ਤੇ ਜਿਹੜਾ ਕੰਮ ਕਿਸੇ ਹੋਰ ਦਾ ਕਰੀਏ। ਅੱਜ ਥੋੜੀ ਦੇਰ ਪਹਿਲਾਂ ਹੀ ਮੇਰੇ ਕੋਲ ਇੱਕ ਈਸਾਈ ਪਰਿਵਾਰ ਦੀ ਬੀਬੀ ਤੇ ਇੱਕ ਬੱਚੀ ਆਈ, ਕਹਿੰਦੇ ਸਾਡੇ ਛੱਤ ਡਿੱਗਣ ਵਾਲੀ ਆ ਬਾਬਾ ਜੀ, ਸਾਡੀ ਛੱਤ ਪਵਾ ਦਿਓ। ਉਹਨਾਂ ਕੋਲੋਂ ਮੈਂ ਵੀਡੀਓ ਮੰਗੀ ਤੇ ਉਹਨਾਂ ਨੇ ਵੀਡੀਓ ਦੇ ਦਿੱਤੀ ਮੈਨੂੰ। ਤੇ ਉਹ ਜਿਹੜੀ ਵੀਡੀਓ ਮੈਂ ਜਦੋਂ WhatsApp ਤੇ ਕੀਤੀ, ਮੈਂ ਵੇਖਿਆ ਤੇ ਉਹਦੇ ਉੱਤੇ ਇੱਕ ਪਾਸਟਰ ਦੀ ਜਿਹੜੀ ਫੋਟੋ ਲੱਗੀ। ਮੈਂ ਉਹਨਾਂ ਨੂੰ ਪੁੱਛ ਲਿਆ ਕਿ ਤੁਸੀਂ ਕੌਣ ਜੋ? ਕਹਿੰਦੇ ਈਸਾਈ ਆ। ਤੇ ਫਿਰ ਮੈਂ ਕਿਹਾ ਵੀ ਨਹੀਂ, ਤੁਸੀਂ ਈਸਾਈਆਂ ਦੇ ਕੋਲ ਹੀ ਜਾਓ। ਫਿਰ ਅਸੀਂ ਮਤ ਵੀ ਫਿਰ ਅਸੀਂ ਖਾਓ ਤੁਸੀਂ ਗੁਰੂ ਨਾਨਕ ਦਾ ਤੇ ਕੰਮ ਕਰੋ ਈਸਾਈ ਧਰਮ ਦਾ, ਇਹ ਗੱਲ ਗਲਤ ਆ। ਤੇ ਇਸ ਕਰਕੇ ਮੈਂ ਭਾਈ ਅਮਨਦੀਪ ਸਿੰਘ ਹੋਣਾ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਪੈਸਾ ਸੰਗਤ ਦਾ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹੀ ਗੋਲਕ ਦਾ ਖਾਂਦੇ ਜੇ ਤੇ ਕੰਮ ਜਿਹੜਾ ਤੁਸੀਂ ਹੋਰ ਲੋਕਾਂ ਦਾ ਕਰ ਰਹੇ ਜੇ, ਇਹ ਕਿੱਧਰ ਨੂੰ ਲੈ ਕੇ ਜਾ ਰਹੇ ਜੇ? ਜਿਹੜਾ ਸਿੱਖ ਚਿਹਰਾ ਹੁੰਦਾ ਨਾ, ਕੋਈ ਚੰਗੇ ਜਾਣਕਾਰ ਚਿਹਰੇ ਨੇ, ਜਿਹਨੇ ਮਸ਼ਹੂਰ ਚਿਹਰੇ, ਸਿੱਖ ਚਿਹਰੇ ਹੁੰਦੇ ਨੇ, ਉਹ ਜੋ ਵੀ ਸਿੱਖਿਆ ਸੰਗਤ ਨੂੰ ਦੇਣ, ਉਹ ਸੰਗਤ ਜਿਹੜੀ ਆ ਉਹਨੂੰ ਫੋਲੋ ਕਰ ਲੈਂਦੀ ਆ। ਤੇ ਤੁਸੀਂ ਇਹ ਗਲਤ ਕੀਤਾ ਵਾ ਤੇ ਤੁਹਾਨੂੰ ਇਹਦੇ ਸੰਬੰਧੀ ਛੇਤੀ ਹੀ ਮਾਫੀ ਮੰਗ ਲੈਣੀ ਚਾਹੀਦੀ ਆ ਕਿ ਸੰਗਤ ਜੀ, ਜੇ ਕਿਸੇ ਦੇ ਮਨ ਨੂੰ ਕੋਈ ਠੇਸ ਲੱਗੀ ਆ ਤੇ ਮੈਂ ਮਾਫੀ ਮੰਗਦਾ। ਜੇ ਤੁਸੀਂ ਮਾਫੀ ਮੰਗ ਲਓਗੇ ਤੇ ਬਹੁਤ ਵਧੀਆ ਗੱਲ ਆ, ਨਹੀਂ ਮੰਗੋਗੇ ਤੇ ਇਸੇ ਤਰ੍ਹਾਂ ਸਿੱਖ ਸੰਗਤ ਤੁਹਾਡੀ ਵਿਰੋਧਤਾ ਕਰੂਗੀ। ਜੇ ਸਿਹਤ ਨੂੰ ਸਵਸਥ ਰੱਖਣ ਦੀ ਗੱਲ ਕਰੀਏ ਤੇ ਜੇ ਆਪਾਂ ਅੰਮ੍ਰਿਤ ਵੇਲੇ, ਸਤਿਗੁਰੂ ਪਾਤਸ਼ਾਹ ਨੇ ਸਾਨੂੰ ਅੰਮ੍ਰਿਤ ਵੇਲੇ ਉੱਠਣ ਦਾ ਨੇਮ ਦਿੱਤਾ, ਅੰਮ੍ਰਿਤ ਵੇਲੇ ਉੱਠੋ, ਦਾਤਨ ਕਰੋ, ਇਸ਼ਨਾਨ ਕਰੋ, ਉਸ ਤੋਂ ਬਾਅਦ ਨਿਤਨੇਮ ਪੰਜ ਬਾਣੀਆਂ ਦਾ ਕਰੀਏ ਤੇ ਘੱਟੋ ਘੱਟ ਸਵਾ ਘੰਟਾ, ਡੇਢ ਘੰਟਾ ਨਿਤਨੇਮ ਨੂੰ ਲੱਗ ਜਾਂਦਾ। ਉਹ ਚੌਂਕੜਾ ਨਹੀਂ ਹੁੰਦਾ ਵੀ ਆ ਦਮਾਲਾ ਸਜਾਈਏ ਤੇ ਬੈਠ ਕੇ ਦਮਾਲਾ ਸਜਾਈਏ ਨਾ ਚੌਂਕੜਾ ਲਾ ਕੇ, ਤੇ ਉਹ ਬਾਹਾਂ ਘੁੰਮਦੀਆਂ ਦਮਾਲਾ ਸਜਾਉਣ ਲੱਗਿਆ, ਤੇ ਉਹਦੇ ਵਿੱਚ ਆਪਣਾ ਕਾਫੀ ਯੋਗਾ ਵੀ ਕਹਿ ਸਕਦੇ ਹੋ ਜਾਂਦਾ। ਪਰ ਆਪਾਂ ਯੋਗਾ ਨਹੀਂ ਕਰਨਾ, ਜੋ ਗੁਰੂ ਨੇ ਸਿਧਾਂਤ ਦਿੱਤਾ ਉਹਦੇ ਸਿਧਾਂਤ ਤੇ ਪਹਿਰਾ ਦੇਣਾ ਵਾ। ਇਹ ਭਾਈ ਅਮਨਦੀਪ ਸਿੰਘ ਜੀ, ਅਸੀਂ ਤੁਹਾਨੂੰ ਫੇਰ ਬੇਨਤੀ ਕਰਾਂਗੇ ਕਿ ਤੁਸੀਂ ਮਾਫੀ ਮੰਗ ਲਓ। ਕਿਤੇ ਨਾ ਕਿਤੇ ਤੁਸੀਂ ਇੱਕ ਭਾਈ ਮਾਤਾ ਕੌਲਾ ਜੀ ਭਲਾਈ ਕੇਂਦਰ ਟਰਸਟ ਦੇ ਮੈਂਬਰ ਜੋ, ਤੁਸੀਂ ਉੱਥੋਂ ਦੇ ਸੇਵਾਦਾਰ ਜੇ, ਤੇ ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਕਿਉਂਕਿ ਭਾਈ ਗੁਰਇਕਬਾਲ ਸਿੰਘ ਹੁਣਾਂ ਨਾਲ ਸਾਡਾ ਬਹੁਤ ਦਿਲੀ ਪਿਆਰ ਆ। ਤੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਭਾਈ ਅਮਨਦੀਪ ਸਿੰਘ ਹੁਣਾਂ ਨੂੰ ਛੇਤੀ ਹੀ ਇਸ ਵੀਡੀਓ ਸੰਬੰਧੀ ਜਿਹੜੀ ਆ ਯੋਗਾ ਦੀ ਵੀਡੀਓ ਆਈ ਆ, ਉਹਨਾਂ ਨੂੰ ਕਹਿਣ ਕਿ ਉਹ ਮਾਫੀ ਮੰਗ ਲੈਣ।